ਤੇ ਲਿਖੀ ਜਾਇਓ। ਤੇ ਜਿਹੜਾ ਅੱਜ ਕੱਲ੍ਹ ਮਨਾਉਂਦੇ ਹੋ ਨਾ ਹੈਪੀ ਮਦਰਸ ਡੇ ਤੇ ਹੈਪੀ ਫਾਦਰਸ ਡੇ, ਫਿਰ ਉਹ ਕਾਪੀ ਕੱਢ ਲਿਓ ਤੇ ਦੇਖਿਓ ਕੀ ਤੁਸੀਂ ਹੈਪੀ ਮਦਰਸ ਡੇ ਮਨਾਉਣ ਦੇ ਯੋਗ ਹੋ, ਕੀ ਯੋਗਤਾ ਹੈ? ਤੇ ਸੱਚ ਜਾਣਿਓ ਬਹੁਤਿਆਂ ਕੋਲੋਂ ਤੇ ਇਹ ਵੀ ਯੋਗਤਾ ਨਹੀਂ ਹੋਣੀ ਕਿ ਉਹ ਰੱਬ ਨੂੰ ਕਹਿ ਸਕਣ ਕਿ ਤੈਨੂੰ ਮੈਨੂੰ ਮਾਂ ਹੀ ਦੇਣੀ ਚਾਹੀਦੀ ਸੀ, ਮੈਂ ਉਹਦੇ ਨਾਲ ਚੰਗਾ ਵਿਵਹਾਰ ਕਰਦਾ। ਗੁਰੂ ਨਾਨਕ ਦੀ ਗ੍ਰਸਤੀ ਕੀ ਏ? ਸਾਰੇ ਪਰਿਵਾਰ ਨੇ ਮਿਲ ਕੇ ਆਪਣੇ ਔਗਣਾਂ ਤੋਂ ਪਾਰ ਜਾਣਾ, ਸਮਰਪਣ ਦੀ ਦੁਨੀਆ 'ਚ ਉਤਰਨਾ। ਜਿਹੜਾ ਮਨੁੱਖ ਜਿਹੜਾ ਏ ਆਪਣੀ ਮਾਂ ਨੂੰ ਸਮਰਪਿਤ ਨਹੀਂ ਹੋ ਸਕਿਆ, ਮਾਂ ਦੀ ਸੇਵਾ ਨਹੀਂ ਕਰ ਸਕਿਆ ਜਿਹੜੀ ਉਹਦੇ ਵਾਸਤੇ ਹੋਈ ਮਰੀ ਏ, ਉਹ ਬਾਕੀ ਸੰਸਾਰ ਦੀਆਂ ਮਾਵਾਂ ਦੀ ਸੇਵਾ ਕਿਵੇਂ ਕਰੇਗਾ? ਅਜੇ ਤੇ ਇੱਕ ਮਾਂ ਤੇ ਅਭਿਆਸ ਏ, ਜਿਸ ਦਿਨ ਗੁਰਸਿੱਖ ਸੱਜ ਗਿਆ ਪੂਰੀ ਜਗਤ ਦੀਆਂ ਮਾਵਾਂ ਉਹਦੀਆਂ ਮਾਵਾਂ ਹੋ ਜਾਣੀਆਂ। ਕਿਵੇਂ ਚੱਲੇਗਾ? ਅੱਜ ਉਹ ਪਿਤਾ ਜਿਹੜਾ ਠੰਡੀਆਂ ਰਾਤਾਂ ਕੱਟਦਾ ਏ, ਦੁੱਖ ਝੱਲਦਾ ਏ, ਤਕਲੀਫਾਂ ਝੱਲਦਾ ਏ, ਪਰ ਆਪਣੇ ਧੀਆਂ ਪੁੱਤਰਾਂ ਵਾਸਤੇ ਅੱਜ ਉਸ ਪਿਤਾ ਨੂੰ ਮਿੱਠਾ ਬੋਲਣਾ ਅਜੇ ਨਹੀਂ ਸਿੱਖਿਆ, ਉਸ ਪਿਤਾ ਦੀਆਂ ਝਿੜਕਾਂ ਜਰਨੀਆਂ ਨਹੀਂ ਸਿੱਖੀਆਂ। ਅਜੇ ਤੇ ਜਗਤ ਦੇ ਬੇਅੰਤ ਲੋਕ ਨੇ ਜਿਹੜੇ ਤੈਨੂੰ ਬੁਰਾ ਕਹਿਣਗੇ, ਕੋਈ ਕੁਝ ਕਵੇਗਾ, ਕੋਈ ਕੁਝ ਕਵੇਗਾ, ਕਿਵੇਂ ਜਰਾਂਗੇ? ਇਹ ਗ੍ਰਸਤ ਮਾਰਗ ਜਿਹੜਾ ਏ, ਜਿੰਨੀ ਦੇਰ ਤੱਕ ਤੁਸੀਂ ਲੜਦੇ ਰਹੇ ਨਾ, ਇਹਦੀ ਸਮਝ ਨਹੀਂ ਆਉਣੀ, ਇਹ ਬੋਝ ਬਣਿਆ ਰਹੇਗਾ। ਆਪਣੇ ਸਮਰਪਣ 'ਚ ਉਤਰੋ ਭਾਈ, ਆਪਣੀ ਸੇਵਾ ਤੇ ਉਤਰੋ। ਗੁਰੂ ਨਾਨਕ ਨੇ ਜੋ ਆਪ ਜੀ ਨੂੰ ਆਪ ਜੀ ਨੂੰ ਮਾਂ ਬਣਾਇਆ ਏ, ਮਾਂ ਆਪਣੀ ਸੇਵਾ ਕਰੇ, ਪਤਨੀ ਬਣਾਇਆ ਏ, ਪਤਨੀ ਆਪਣੀ ਕਰੇ, ਪਤੀ ਬਣਾਇਆ ਏ, ਪਤੀ ਆਪਣੀ ਕਰੇ, ਇੱਕ ਦੂਜੇ ਦੇ ਨਹੀਂ। ਅਸੀਂ ਕਿਤੇ ਸਮਾਗਮ ਤੇ ਗਏ ਸੀ, ਉੱਥੇ ਕਵੀਸ਼ਰ ਸਿੰਘ ਕਵੀਸ਼ਰੀ ਕਰਦੇ ਸੀ, ਉਹਨਾਂ ਨੂੰ ਗੱਲ ਬਣਾਉਣ ਦਾ ਬੜਾ ਢੰਗ ਹੁੰਦਾ। ਕਹਿਣ ਲੱਗੇ ਕਿ Khalsa Ji, ਇੱਕ ਜਗ੍ਹਾ ਤੇ ਨਾ ਮੈਂ ਵਾਹਵਾ ਹੀ ਬੋਲਦਿਆਂ ਬੋਲਦਿਆਂ ਮੈਂ ਬੀਬੀਆਂ ਨੂੰ ਕਹਿੰਦਾ ਗਿਆ ਕਿ ਹੇ ਭੈਣੋ, ਆਪਣੇ ਪਤੀ ਨੂੰ ਪਰਮੇਸ਼ਰ ਕਰਕੇ ਜਾਣਿਆ ਕਰੋ, ਇਹ ਪਤੀ ਆਪ ਜੀ ਦਾ ਪਰਮੇਸ਼ਰ ਏ। ਕਹਿੰਦੇ ਕਈ ਇਤਿਹਾਸ ਚੋਂ ਉਦਾਹਰਨਾਂ ਵੀ ਦਿੰਦਾ ਗਿਆ। ਤੇ ਕਹਿੰਦੇ ਇੱਕ ਮਾਤਾ ਉੱਠ ਖਲੋਤੀ ਤੇ ਮਾਤਾ ਨੇ ਕਿਹਾ ਕਿ ਬਾਬਾ ਜੀ ਮੈਂ ਇੱਕ ਗੱਲ ਕਵਾਂ? ਤੇ ਕਹਿੰਦੇ ਮੈਂ ਕਿਹਾ ਮਾਤਾ ਦੱਸ। ਕਹਿੰਦੇ ਤੂੰ ਸਾਨੂੰ ਤੇ ਕਹੀ ਜਾਂਦਾ ਏ ਕਿ ਇਹਨਾਂ ਨੂੰ ਪਰਮੇਸ਼ਰ ਕਰਕੇ ਜਾਣੋ, ਆਹ ਜਿਹੜੇ ਪਰਮੇਸ਼ਰ ਨੇ ਇਹਨਾਂ ਨੂੰ ਵੀ ਕੋਈ ਅਕਲ ਮੱਤ ਦੇ ਕੇ ਜਾ। ਆਹ ਜਿਹੜਾ ਮੇਰੇ ਵਾਲਾ ਕਹਿੰਦੀ ਪਰਮੇਸ਼ਰ ਏ ਨਾ, ਇਹ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਮੋੜ ਤੇ ਡਿੱਗਾ ਹੁੰਦਾ ਤੇ ਇਹਨੂੰ ਚਾਰ ਹੋਰ ਪਰਮੇਸ਼ਰ ਚੁੱਕ ਕੇ ਘਰ ਛੱਡ ਕੇ ਜਾਂਦੇ, ਇਹਨਾਂ ਨੂੰ ਵੀ ਕੋਈ ਅਕਲ ਮੌਤ ਦੇ।
ਪਰ ਸੱਚ ਬਾਤ ਏ, ਇਹ ਵੀ ਕਹਿਣ ਦੀ ਜ਼ਰੂਰਤ ਨਹੀਂ ਸੀ। ਚਾਹੇ ਪਤੀ ਹੋਵੇ ਚਾਹੇ ਪਤਨੀ ਹੋਵੇ, ਇੱਕ ਹੀ ਕਰਮ ਏ ਜੋ ਗੁਰੂ ਨਾਨਕ ਨੇ ਕਾਰਜ ਲਾਇਆ ਏ ਉਹ ਕਰਨਾ ਏ, ਸੇਵਾ ਕਰਨੀ ਏ, ਭਲਾ ਕਰਨਾ ਏ। ਆਪ ਜੀ ਦਾ ਪਤਨੀ ਜਿਹੜੀ ਏ, ਜੇ ਕਿਤੇ ਉਹ ਆਪ ਜੀ ਨਾ ਆਪ ਜੀ ਦੀ ਸੇਵਾ ਨਾ ਕਰੇ ਤੇ ਤੁਸੀਂ ਲੜ ਪੈਂਦੇ ਹੋ। ਸੱਚ ਤੇ ਇਹ ਕਿ ਆਪ ਜੀ ਨੇ ਸੇਵਾ ਕਰਨੀ ਏ, ਨਾ ਕਰੇ ਤੇ ਨਾ ਕਰੇ, ਉਹਦੇ ਭੋਲੀ ਦੇ ਕਰਮ ਨੇ, ਨਹੀਂ ਕਮਾਏਗੀ ਤੇ ਆਪੇ ਅਗਲੀ ਖੇਡ 'ਚ ਭਟਕਦੀ ਰਹੇਗੀ, ਤੁਹਾਡਾ ਕੀ ਜਾਂਦਾ ਏ? ਨਹੀਂ ਕੋਈ ਕਰਮ ਕਰਦੀ ਤੇ ਹੱਥ ਦਿੱਤੇ ਨੇ ਰੱਬ ਨੇ, ਆਪਣਾ ਕਰਮ ਕਰ ਲਓ, ਕੀ ਦਿੱਕਤ ਹੈ ਇਹਦੇ ਵਿੱਚ? ਤੇ ਨਾਲੇ ਉਸ ਪਰਮੇਸ਼ਰ ਦਾ ਪਤਾ ਹੀ ਨਹੀਂ, ਉਹਨੇ ਮਾਂ 'ਚ ਬਹਿ ਕੇ ਸੇਵਾ ਕਰਨੀ ਏ, ਪਤਨੀ 'ਚ ਕਰਨੀ ਏ, ਭੈਣ 'ਚ ਕਰਨੀ ਏ, ਉਹਨੇ ਕਿਹਦੇ 'ਚ ਕਰਨੀ ਏ? ਤੇ ਮਨੁੱਖ ਦੀ ਆਪਣੀ ਇੱਛਾ ਦੇ ਮੁਤਾਬਕ, ਮਨੁੱਖ ਦੇ ਆਪਣੇ ਅੰਦਰ ਪਾਲੇ ਹੋਏ ਆਪਣੇ ਕਰਮਾਂ ਦੇ ਮੁਤਾਬਕ ਹੀ ਉਹਨਾਂ ਨੂੰ ਸੇਵਾ ਮਿਲਣੀ ਏ। ਅਸੀਂ ਪਿੱਛੇ ਜੇ ਜੇਲ੍ਹ ਚਲੇ ਗਏ, ਕੋਈ ਗੁਰੂ ਮਹਾਰਾਜ ਨੇ ਖੇਡ ਰਚ ਦਿੱਤੀ ਤੇ ਜੇਲ੍ਹ ਚਲੇ ਗਏ, ਤੇ ਕੁਝ ਗੁਰਸਿੱਖਾਂ ਨੇ ਬੜੀ ਭੱਜ ਦੌੜ ਕੀਤੀ। ਅਸੀਂ ਕਹਿੰਦੇ ਵੀ ਰਹੇ ਸਾਡੀ ਸੇਵਾ ਏ, ਜਿੱਦਣ ਮੁੱਕ ਗਈ ਅਸੀਂ ਬਾਹਰ ਆ ਜਾਣਾ, ਰਹਿਣ ਦਿਓ। ਪਰ ਚਲੋ ਸਤਿਗੁਰੂ ਉਹਨਾਂ ਅੰਦਰ ਉਦਮ ਬਣਦੇ ਸੀ, ਪ੍ਰੇਮ ਬਣਦੇ ਸੀ, ਉਹਨਾਂ ਨੇ ਬੇਅੰਤ ਮਿਹਨਤ ਕੀਤੀ। ਤੇ ਕੁਝ ਗੁਰਸਿੱਖ ਜਿਹੜੇ ਨਾਲ ਹੀ ਸਾਡੇ ਵਿਚਰਦੇ ਸੀ, ਨਾਲ ਹੀ ਰਹਿੰਦੇ ਸੀ, ਉਹ ਗਏ ਹੀ ਨਾ, ਉਹਨਾਂ ਨੇ ਕੋਈ ਬਹੁਤਾ ਉਦਮ ਨਾ ਵਿਖਾਇਆ। ਤੇ ਜਦੋਂ ਅਸੀਂ ਜੇਲ੍ਹ ਤੋਂ ਬਾਹਰ ਆਏ ਆਨੰਦ ਮਾਣ ਕੇ, ਤੇ ਸਾਨੂੰ ਕੁਝ ਗੁਰਸਿੱਖ ਕਹਿਣ ਲੱਗੇ, Khalsa Ji ਉਹ ਜਿਹੜਾ ਤੁਹਾਡੇ ਨਾਲ ਹੀ ਰਹਿੰਦਾ ਨਾ ਫਲਾਣਾ ਸਿੰਘ, ਉਹ ਤੁਰਿਆ ਨਹੀਂ। ਤੇ ਅਸੀਂ ਹੱਸ ਕੇ ਕਿਹਾ ਕਿ ਤੈਨੂੰ ਰੱਬ ਨੇ ਤੋਰਿਆ ਏ, ਤੂੰ ਤੁਰਿਆ ਏ, ਤੂੰ ਉਹਦਾ ਸ਼ੁਕਰਾਨਾ ਕਰ। ਜੇ ਉਹ ਤੁਰ ਪੈਂਦਾ ਤੂੰ ਨਾ ਤੁਰਦਾ ਫਿਰ। ਅਕਸਰ ਤੇ ਇੰਨਿਆਂ ਚੋਂ ਕੁਝ ਕੁ ਨਹੀਂ ਤੁਰਨਾ ਸੀ, ਜਿੰਨੇ ਲੋੜ ਸੀ ਉਹਨੇ ਤੁਰੇ। ਇਹ ਪਰਮਾਤਮਾ ਦੀ ਮਹਿਮਾ ਏ, ਉਹਨੇ ਕਿਹਨੂੰ ਕਿਹਨੂੰ ਸੇਵਾ ਬਖਸ਼ਣੀ। ਪਿੱਛੇ ਜੇ ਦੀ ਬਾਤ ਏ, ਰੁੱਖ ਲਵਾਏ ਸੀ, ਰੁੱਖਾਂ ਦੇ ਜੰਗਲੇ ਬਣਵਾ ਲਏ ਲੋਹੇ ਦੇ, ਤੇ ਉਹਨਾਂ ਨੂੰ ਪੇਂਟ ਕਰਨ ਵਾਸਤੇ ਸਾਰੇ ਸਿੱਖਾਂ ਸਿੰਘਾਂ ਨੂੰ ਬੇਨਤੀ ਕੀਤੀ ਵੀ ਭਾਈ ਆਇਓ ਪੇਂਟ ਕਰਨਾ ਹੈ। ਤੇ ਜੰਗਲੇ ਥੋੜ੍ਹੇ ਸੀ ਇੱਕ ਦਿਨ, ਤੇ ਜਿੰਨੀ ਲੋੜ ਸੀ ਉਹਦੇ ਤੋਂ ਵੱਧ ਸਿੰਘ ਆ ਕੇ ਸੇਵਾ ਕਰ ਰਹੇ ਸੀ। ਜੇ ਮੰਨ ਲਓ ਸਾਡੇ ਕੋਲ ਦਸ ਬੁਰਸ਼ ਸੀ, ਉਹ ਬਰੱਸ਼ ਸੀ ਪੇਂਟ ਕਰਨ ਵਾਲੇ, ਤੇ ਪੰਦਰਾਂ ਵੀਹ ਸਿੰਘ ਸਾਡੇ ਕੋਲ ਸੀ ਜਿਹੜੇ ਸੇਵਾ ਕਰ ਰਹੇ ਸੀ। ਤੇ ਹੰਕਾਰ ਜਿਹੜਾ ਹੈ ਨਾ ਉਹ ਟਿਕਦਾ ਨਹੀਂ, ਉਹ ਕਹਿੰਦਾ ਇਹ ਬੜਾ ਵੱਡਾ ਇਕੱਠ ਹੋਣਾ ਚਾਹੀਦਾ। ਉਹ ਵੇਂਹਦਾ ਹੀ ਨਹੀਂ ਉਸ ਮਾਲਕ ਨੇ ਸੇਵਾ ਰਚੀ ਏ, ਉਹਨੇ ਸੇਵਾ ਨੂੰ ਜਿੰਨੀ ਲੋੜ ਏ ਉਨੀ ਪਹੁੰਚੇ ਨੇ, ਉਹਨੇ ਰੰਗਾਂ 'ਚੋਂ ਆ ਖਲੋਤਾ ਏ। ਤੇ ਇੱਕ ਗੁਰਸਿੱਖ ਕਹਿਣ ਲੱਗੇ, Khalsa Ji ਇੰਨੇ ਸਿੰਘਾਂ ਨੂੰ ਬੇਨਤੀ ਕਰੀਦੀ ਏ, ਆਉਂਦੇ ਨਹੀਂ। ਤੇ ਅਸੀਂ ਹੱਸ ਕੇ ਕਿਹਾ ਕਿ ਤੇਰੇ ਕੋਲ ਬਰੱਸ਼ ਹੋਰ ਹੈਗੇ?
ਤੇਰੇ ਕੋਲ ਸੇਵਾ ਹੈਗੀ ਉਹਨਾਂ ਨੂੰ ਦੇਣ ਨੂੰ? ਦਸਾਂ ਬੰਦਿਆਂ ਦਾ ਕਾਰਜ ਸੀ, ਵੀਹ ਪਹਿਲਾਂ ਹੀ ਆ ਕੇ ਖਲੋਤੇ ਨੇ, ਤੂੰ ਪੰਜਾਹ ਖਿਲਾਰ ਕੇ ਕਰਨਾ ਕੀ? ਪਰ ਸਾਡਾ ਹੰਕਾਰ ਕਹਿੰਦਾ ਏ ਜ਼ਿਆਦਾ ਹੋਣਾ ਚਾਹੀਦਾ ਏ, ਜ਼ਿਆਦਾ ਹੋਣਾ ਚਾਹੀਦਾ ਏ। ਕਦੀ ਧਿਆਨ ਨਾਲ ਉਹਦੀ ਕਿਰਤ ਨੂੰ ਵੇਖੋਗੇ, ਜਿੰਨਾ ਭੋਜਨ ਆਪ ਜੀ ਨੂੰ ਚਾਹੀਦਾ ਏ ਆਪ ਜੀ ਨੂੰ ਮਿਲ ਰਿਹਾ ਏ, ਕਦੀ ਭੁੱਖੇ ਤੇ ਨਹੀਂ ਸੁੱਤੇ। ਬਾਹਰ ਦੇ ਦੇਸ਼ਾਂ 'ਚ ਕਈ ਵਾਰਾਂ ਜਾਈਦਾ ਏ, ਉਹਨਾਂ ਨੂੰ ਬੇਨਤੀ ਕਰੀਦੀ ਏ, ਉਹ ਕਹਿੰਦੇ ਉੱਥੇ ਰੋਟੀ ਨਹੀਂ, ਉੱਥੇ ਭੁੱਖੇ ਮਰ ਚੱਲੇ। ਤੇ ਹੱਸ ਕੇ ਕਹਿਣਾ ਪੈਂਦਾ ਕਿ ਤੁਹਾਡੇ ਖੇਤਾਂ ਦੇ ਵਿੱਚ ਯੂਪੀ ਬਿਹਾਰ ਤੋਂ ਭਈਏ ਆ ਕੇ ਰੱਜ ਕੇ ਰੋਟੀ ਖਾਂਦੇ, ਤੁਸੀਂ ਕਿਵੇਂ ਭੁੱਖੇ ਮਰ ਚੱਲੇ? ਪੈਸੇ ਤੋਂ, ਰੋਟੀ ਤੋਂ ਭੁੱਖਾ ਕੋਈ ਬਾਹਰ ਨਹੀਂ ਜਾਂਦਾ, ਲੋਭ ਤੋਂ ਭੁੱਖਾ ਜਾਂਦਾ ਏ। ਜਿਹੜੀ ਦੌੜ ਲਾਈ ਏ ਨਾ ਇੱਕ ਦੂਜੇ ਦੇ ਨਾਲ, ਉਹਦੇ ਤੋਂ ਭੁੱਖੇ ਅਸੀਂ ਜਾਂਦੇ ਹਾਂ। ਤੇ ਜੇ ਇਹ ਸਿੱਖਿਆ ਕਿੱਥੋਂ ਏ? ਇਹ ਸਿੱਖਿਆ ਏ ਇੱਕ ਡਰੀ ਹੋਈ ਮਾਂ ਤੋਂ, ਇੱਕ ਡਰੇ ਹੋਏ ਪਿਤਾ ਤੋਂ, ਭੈਣ ਭਾਈਆਂ ਤੋਂ, ਸਮਾਜ ਤੋਂ, ਇਸ ਸੰਸਾਰ ਤੋਂ। ਇਹ ਸੰਸਾਰ ਦੀ ਮੱਤ ਧਾਰਨ ਕੀਤੀ ਏ ਮਨ ਨੇ, ਜਿਹਨੂੰ ਗੁਰੂ ਪਿਤਾ ਮਨ ਮਤ ਕਹਿੰਦੇ ਨੇ। ਮਨ ਨੇ ਇੱਛਾ ਦੇ ਮੁਤਾਬਕ, ਡਰਾਂ ਦੇ ਮੁਤਾਬਕ, ਵਾਸ਼ਨਾ ਦੇ ਮੁਤਾਬਕ ਮਤ ਨੂੰ ਧਾਰਨ ਕੀਤਾ ਏ। ਤੇ ਗੁਰੂ ਦੀ ਨਰੋਲ ਮੱਤ ਏ। ਗੁਰੂ ਦੀ ਮੱਤ ਨੂੰ ਧਾਰਨ ਕਰਨਾ ਏ ਤੇ ਸ਼ੁਰੂ ਕਰੋ ਉਹਦੀਆਂ ਪੰਕਤੀਆਂ ਦੇ ਹੁਕਮ ਰੂਪ ਜੋ ਬੋਲ ਨੇ ਨਾ, ਉਹਨਾਂ ਨੂੰ ਜੀਵਨ 'ਚ ਧਾਰਨ ਕਰਨਾ। ਜੇ ਸਤਿਗੁਰੂ ਕਹਿੰਦੇ ਨੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਕਿ ਜੇ ਤੂੰ ਮੈਨੂੰ ਮਿਲਣਾ ਏ, ਜੇ ਤੂੰ ਪ੍ਰਭੂ ਨੂੰ ਮਿਲਣਾ ਏ, ਤੇ ਫਿਰ ਸੇਵਾ ਕਰਦਿਆਂ ਨਿਸ਼ਕਾਮਨਾ 'ਚ ਚਲਿਆ ਜਾ, ਕਾਮਨਾ ਕੋਈ ਨਾ ਰੱਖ, ਮੰਗ ਕੋਈ ਨਾ ਰੱਖ। ਤੇ ਫਿਰ ਕਰਿਓ ਹਾਂ ਪਿਤਾ ਦੀ ਸੇਵਾ, ਮਾਂ ਦੀ ਸੇਵਾ, ਪਤਨੀ ਦੀ, ਪਤੀ ਦੀ, ਬੱਚਿਆਂ ਦੀ, ਇਸੇ ਢੰਗ ਨਾਲ। ਤੇ ਇਹ ਸਮਰਪਣ ਮੰਗਦੀ ਏ, ਸੌਦੇਬਾਜ਼ੀਆਂ ਨਹੀਂ, ਵਪਾਰ ਨਹੀਂ, ਧੰਦਾ ਨਹੀਂ। ਗੁਰੂ ਨਾਨਕ ਦੀ ਗ੍ਰਸਤੀ ਨੂੰ ਧੰਦਾ ਬਣਾਓਗੇ ਤੇ ਧੰਦਾ ਬੋਝ ਬਣਦਾ ਏ। ਧੰਦਾ ਜਿਹੜਾ ਏ ਸੰਸਿਆਂ ਨੂੰ ਜਨਮ ਦਿੰਦਾ ਏ, ਡਰ ਨੂੰ ਜਨਮ ਦਿੰਦਾ ਏ। ਧੰਦਾ ਨਹੀਂ, ਗੁਰੂ ਨਾਨਕ ਦੀ ਗ੍ਰਸਤੀ ਨੂੰ ਬੰਦਗੀ ਬਣਾਇਓ। ਇਸ ਗੁਰਸਿੱਖ ਦਾ ਜਿਸ ਦਾ ਆਨੰਦ ਕਾਰਜ ਏ, ਕਹਿਣ ਨੂੰ ਕਹਿ ਦਈਦਾ ਫਲਾਣੇ ਦਾ ਆਨੰਦ ਕਾਰਜ ਹੋਇਆ, ਇਹੋ ਕਹਿੰਦੇ ਆ ਨਾ ਫਲਾਣੇ ਦਾ ਆਨੰਦ ਕਾਰਜ ਹੋ ਗਿਆ। ਹੋਇਆ ਨਹੀਂ ਹੁੰਦਾ, ਆਨੰਦ ਕਾਰਜ ਦਾ ਹੁਕਮ ਹੁੰਦਾ ਏ। ਆਨੰਦ ਕਾਰਜ ਤੇ ਸਾਰੀ ਉਮਰ ਹੋਣਾ ਹੁੰਦਾ, ਬਾਅਦ 'ਚ ਬਾਅਦ 'ਚ ਪਤਾ ਲੱਗਦਾ ਕੱਲ੍ਹ ਪਰਸੋਂ ਮਹੀਨੇ ਨੂੰ, ਦਸਾਂ ਦਿਨਾਂ ਨੂੰ ਕਿ ਵਾਕਈ ਆਨੰਦ ਦਾ ਹੀ ਕਾਰਜ ਏ ਕਿ ਕਲਾ ਕਲੇਸ਼ ਦਾ ਕਾਰਜ ਏ।
ਤੇ ਜੇ ਕਲਾ ਕਲੇਸ਼ ਦਾ ਹੀ ਹੋਵੇ, ਅਸੀਂ ਇੱਕ ਗੁਰਸਿੱਖ ਪਿਆਰੇ ਬੜਾ ਸੋਹਣਾ ਕੀਰਤਨ ਕਰਦੇ ਨੇ, ਗੱਡੀ 'ਚ ਆਉਂਦੇ ਸੀ ਤੇ ਉਹ ਕੀਰਤਨ ਕਰਦੇ ਸੀ, ਘਰ ਕੀ ਗੀਹਣ ਚੰਗੀ ਜਨ ਧੰਨਾ ਲੇਵੇ ਮੰਗੀ। ਤੇ ਸਾਡੇ ਨਾਲ ਇੱਕ ਗੁਰਸਿੱਖ ਬੈਠੇ ਸੀ, ਉਹ ਥੋੜ੍ਹੇ ਜਿਹੇ ਮਜ਼ਾਕੀਆ ਏ ਤੇ ਹੱਸ ਕੇ ਕਹਿਣ ਲੱਗੇ, ਕਹਿੰਦੇ Khalsa Ji ਲੱਗਦਾ ਭਗਤ ਧੰਨੇ ਨੂੰ ਵੀ ਪਤਾ ਆ ਵੀ ਘਰ ਦੀ ਗੀਹਣ ਬਹੁਤੀ ਚੰਗੀ ਨਹੀਂ ਹੁੰਦੀ, ਇਹ ਚੰਗੀ ਚਾਹੀਦੀ। ਤੇ ਅਸੀਂ ਹੱਸ ਰਹੇ ਸੀ ਕਿ ਸਾਧੂਆਂ ਦੀ ਦੁਨੀਆ 'ਚ ਪੰਕਤੀਆਂ ਨੂੰ ਆਧਾਰ ਬਣਾ ਕੇ ਗਾਇਆ ਜਾਂਦਾ। ਜਿਵੇਂ ਇਹ ਭੈਣਾਂ ਬੜਾ ਪਿਆਰਾ ਕੀਰਤਨ ਕਰਦੀਆਂ ਨੇ, ਇਹਨਾਂ ਨੂੰ ਪਤਾ ਹੋਣਾ ਸਥਾਈ ਤੇ ਅਸਥਾਈ ਅੰਤਰਿਆਂ ਦਾ। ਜਿਹੜੇ ਬਾਰ-ਬਾਰ ਗਾਉਂਦੇ ਆ, ਜਿਹੜੀਆਂ ਪੰਕਤੀਆਂ ਨੂੰ ਆਧਾਰ ਬਣਾਉਣੇ ਆ, ਉਹ ਹਰ ਜੀ ਜਿਹੜਾ ਏ ਆਪਣੀ ਅਵਸਥਾ ਦੇ ਮੁਤਾਬਕ ਚੁੱਕਦਾ ਏ। ਜੇ ਉਹਨੇ ਕਿਸੇ ਦੂਜੇ ਦਾ ਸ਼ਬਦ ਕਾਪੀ ਕੀਤਾ ਏ ਤੇ ਫਿਰ ਉਹਨੇ ਜੋ ਆਧਾਰ ਬਣਾਇਆ ਹੋਏਗਾ ਉਹਦਾ। ਹੁਣ ਇਸੇ ਸ਼ਬਦ ਦਾ ਅਸਲੀ ਆਧਾਰ ਏ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨਕੇ ਕਾਜ ਸਵਾਰਤਾ। ਇਹ ਰਹਾਉ ਦੀਆਂ ਪੰਕਤੀਆਂ ਨੇ ਕਿ ਹੇ ਗੋਪਾਲ, ਹੇ ਪਾਲਣਹਾਰ ਪ੍ਰਭੂ, ਹੇ ਸਭਨਾਂ ਨੂੰ ਪਾਲਣ ਵਾਲੇ, ਇਹ ਸਾਰਾ ਜਗਤ ਤੇਰਾ ਆਰਤਾ ਏ। ਇਹ ਆਰਤੀ ਵੀ ਨਹੀਂ ਏ, ਇਹ ਇੰਨਾ ਕੁ ਵੱਡਾ ਏ ਕਿ ਆਰਤਾ ਏ। ਇਹਦੇ 'ਚ ਤੂੰ ਪਾਲ ਰਿਹਾ ਏ, ਇਹ ਬੇਅੰਤ ਹਿਰਦਿਆਂ ਨੂੰ ਧੜਕਾ ਰਿਹਾ ਏ, ਬੇਅੰਤ ਅਨਾਜ ਪੈਦਾ ਕਰ ਰਿਹਾ ਏ, ਬੇਅੰਤ ਅਨਾਜ ਖਾਣ ਵਾਲੇ ਪੈਦਾ ਕਰ ਰਿਹਾ ਏ। ਜਿਹੜੇ ਖਾ ਰਹੇ ਨੇ ਉਹਨਾਂ ਦੇ ਅੰਦਰ ਅਨਾਜ ਤੋਂ ਰੋਟੀ ਬਣਾ ਰਿਹਾ ਔਰ ਖੂਨ ਬਣਾ ਰਿਹਾ ਏ, ਤੱਤ ਬਣਾ ਰਿਹਾ ਏ, ਬੇਅੰਤ ਜੀਆਂ ਨੂੰ ਪੈਦਾ ਕਰ ਰਿਹਾ ਏ। ਇਹ ਤੇਰਾ ਆਰਤਾ ਏ। ਇਹਦੇ ਵਿੱਚ ਜੋ ਜਨ ਤੁਮਰੀ ਭਗਤ ਕਰੰਤੇ ਤਿਨਕੇ ਕਾਜ ਸਵਾਰਤਾ, ਜਿਹੜੇ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਕਾਰਜ ਤੂੰ ਆਪ ਸਵਾਰਦਾ ਏ। ਤੇ ਸੱਚ ਏ ਸਵਾਰਦਾ ਏ। ਇਹ ਜਿਹੜੇ ਕਰਨਗੇ ਉਹਨਾਂ ਨੂੰ ਪਤਾ ਲੱਗੇਗਾ। ਦੂਜੇ ਤੇ ਆਪ ਹੀ ਕਰਤਾ ਬਣ ਕੇ ਰੋਂਦੇ ਰਹਿਣਗੇ, ਖਪਦੇ ਰਹਿਣਗੇ, ਐਵੇਂ ਕਰਦੇ ਰਹਿਣਗੇ, ਆ ਮੈਂ ਕੀਤਾ, ਆ ਉਹਨੇ ਕੀਤਾ, ਆ ਇਹਨੇ ਕੀਤਾ। ਜਿਵੇਂ ਗਿਆਨੀ ਸੰਤ ਸਿੰਘ ਮਸਕੀਨ ਬੜੀ ਪਿਆਰੀ ਉਦਾਹਰਨ ਦਿੰਦੇ ਹੁੰਦੇ ਨਾ, ਸਮਾਂ ਜ਼ਿਆਦਾ ਤਾਂ ਨਹੀਂ ਹੋ ਗਿਆ, ਜਦੋਂ ਸਮਾਪਤੀ ਕਰਨੀ ਹੋਏਗੀ ਸਾਨੂੰ ਦੱਸ ਦੇਣਾ। ਬੜੀ ਪਿਆਰੀ ਉਦਾਹਰਨ ਦਿੰਦੇ ਹੁੰਦੇ, ਕਹਿੰਦੇ ਸ਼ਿਵਜੀ ਜਿਹੜਾ ਸੀ ਨਾ, ਉਹਨੂੰ ਜੀਆਂ ਨੂੰ ਮੌਤ ਦੇਣ ਦਾ ਕਾਰਜ ਸੌਂਪਿਆ ਸੀ ਪੂਰਬਲੇ ਇਤਿਹਾਸ ਦੇ ਮੁਤਾਬਕ। ਤੇ ਕਹਿੰਦੇ ਉਹਨੇ ਜਿੱਦ ਕਰਕੇ ਪਰਮਾਤਮਾ ਅਗਾੜੀ ਕਿ ਮੈਨੂੰ ਇਹ ਵਾਲਾ ਕੰਮ ਚੰਗਾ ਨਹੀਂ ਏ, ਮੈਨੂੰ ਜਿਹੜਾ ਇੰਦਰ ਦੇਵਤੇ ਕੋ ਮੀਂਹ ਪਵਾਉਣ ਵਾਲਾ ਕੰਮ ਏ ਨਾ, ਇਹ ਬਖਸ਼ ਦੇ, ਇਹ ਜੀਆਂ ਨੂੰ ਮਾਰਨਾ ਮੇਰੇ ਮੈਂ ਜੀ ਨਹੀਂ ਕਰਦਾ। ਪਰਮਾਤਮਾ ਨੇ ਕਹਿੰਦੇ ਹੱਸ ਕੇ ਕਿਹਾ ਕਿ ਤੇਰਾ ਸੁਭਾਅ ਏ, ਤੂੰ ਇਹ ਕੰਮ ਵਧੀਆ ਢੰਗ ਨਾਲ ਕਰ ਸਕਦਾ ਏ, ਤੂੰ ਇਹੋ ਕਰ। ਪਰ ਜਿੱਦ ਕਰ ਲਈ।
ਤੇ ਜਦੋਂ ਜਿੱਦ ਕਰ ਲਈ, ਹਠੀ ਸੀ, ਤੇ ਪਰਮਾਤਮਾ ਨੇ ਮੀਂਹ ਪਵਾਉਣ ਦਾ ਕੰਮ ਦੇ ਦਿੱਤਾ ਤੇ ਵਰ ਲੈ ਲਿਆ, ਜਦੋਂ ਮੈਂ ਡਮਰੂ ਵਜਾਵਾਂ ਤੇ ਮੀਂਹ ਪਵੇ। ਤੇ ਇੱਕ ਦਿਨ ਕਹਿੰਦੇ ਜਾਂਦੇ ਸੀ ਕਿਸੇ ਖੇਤਾਂ ਨੂੰ ਤੇ ਕਿਸਾਨ ਹਲ ਵਾਹੁੰਦੇ ਸੀ ਤੇ ਕਿਸਾਨਾਂ ਨੂੰ ਰੋਕ ਕੇ ਕਹਿਣ ਲੱਗੇ ਕਿ ਐਵੇਂ ਫਜ਼ੂਲ 'ਚ ਮਿਹਨਤ ਨਾ ਕਰੋ, ਮੈਂ ਬਾਰਾਂ ਸਾਲ ਮੀਂਹ ਨਹੀਂ ਪਾਉਣਾ। ਸੁਭਾਅ ਸੀ ਨਾ ਜੀਆਂ ਨੂੰ ਮਾਰਨ ਵਾਲਾ, ਭਾਵੇਂ ਮੀਂਹ ਪਵਾਉਣ ਵਾਲਾ ਹੀ ਲਿਆ ਏ ਪਰ ਕਰਮ ਮਾਰਨ ਵਾਲਾ ਹੀ ਏ ਕਿ ਮੈਂ ਬਾਰਾਂ ਸਾਲ ਮੀਂਹ ਨਹੀਂ ਪਾਉਣਾ, ਐਵੇਂ ਮਜ਼ਦੂਰੀ ਨਾ ਕਰੋ, ਮਿਹਨਤ ਨਾ ਕਰੋ। ਤੇ ਕਿਸਾਨ ਉਦਾਸ ਹੋ ਕੇ ਹਟ ਗਏ ਕਿ ਮਹਾਰਾਜ ਤੁਹਾਨੂੰ ਕੀ ਕਹਿ ਸਕਦੇ, ਜਿਵੇਂ ਆਪ ਜੀ ਦੀ ਕਿਰਪਾ। ਕੁਝ ਸਮਾਂ ਬੀਤਿਆ ਏ, ਕੁਝ ਦਿਨ ਬੀਤੇ ਨੇ, ਫਿਰ ਉਹਨਾਂ ਖੇਤਾਂ ਵੱਲ ਦੀ ਗਏ ਨੇ ਤੇ ਕਿਸਾਨ ਬੱਚਿਆਂ ਨੂੰ ਲੈ ਕੇ ਫਿਰ ਹਲ ਵਾਹੁੰਦੇ ਪਏ, ਖੇਤੀ ਕਰਦੇ ਪਏ ਤੇ ਗੁੱਸੇ 'ਚ ਆ ਗਏ ਤੇ ਜਾ ਕੇ ਉਹਨਾਂ ਨੂੰ ਕਹਿਣ ਲੱਗੇ ਕਿ ਕੀ ਮੈਂ ਝੂਠ ਬੋਲਦਾ? ਜਦੋਂ ਤੁਹਾਨੂੰ ਕਿਹਾ ਏ ਕਿ ਮੀਂਹ ਨਹੀਂ ਪਾਉਣਾ ਤੇ ਮੀਂਹ ਨਹੀਂ ਪਾਉਣਾ, ਤੁਸੀਂ ਕਿਉਂ ਇਹ ਫਜ਼ੂਲ 'ਚ ਮਿਹਨਤ ਕਰ ਰਹੇ ਹੋ? ਤੇ ਕਿਸਾਨ ਹੱਥ ਜੋੜ ਕੇ ਖਲੋ ਗਏ ਕਿ ਨਹੀਂ ਮਹਾਰਾਜ, ਅਸੀਂ ਸੋਚਿਆ ਬਾਰਾਂ ਸਾਲ ਦਾ ਵਕਫਾ ਬੜਾ ਲੰਬਾ ਹੁੰਦਾ, ਜੇ ਬਾਰਾਂ ਸਾਲ 'ਚ ਸਾਡੇ ਬੱਚੇ ਵੱਡੇ ਹੋਣੇ, ਬਾਰਾਂ ਇਹਨਾਂ ਬਾਰਾਂ ਸਾਲਾਂ 'ਚ ਹੀ ਉਹਨਾਂ ਨੇ ਸਾਡੇ ਕੋਲੋਂ ਖੇਤੀ ਦਾ ਕੰਮ ਸਿੱਖਣਾ, ਤੇ ਅਸੀਂ ਸੋਚਦੇ ਹਾਂ ਕਿ ਕਮ ਸੇ ਕਮ ਥੋੜ੍ਹਾ ਥੋੜ੍ਹਾ ਖੇਤੀ ਦਾ ਕੰਮ ਕਰੀ ਜਾਂਦੇ ਹਾਂ, ਤੁਸੀਂ ਮੀਂਹ ਪਾਵੋ ਚਾਹੇ ਨਾ ਪਾਵੋ, ਕਮ ਸੇ ਕਮ ਸਾਡੇ ਬੱਚੇ ਤੇ ਅਗਾੜੀ ਖੇਤੀ ਕਰਨ ਲਈ ਤਿਆਰ ਹੋ ਜਾਣਗੇ। ਜਦੋਂ ਤੁਸੀਂ ਬਾਰਾਂ ਸਾਲਾਂ ਬਾਅਦ ਮੀਂਹ ਪਾਓਗੇ ਤੇ ਬੱਚਿਆਂ ਨੂੰ ਖੇਤੀ ਆਉਂਦੀ ਹੋਏਗੀ ਤੇ ਕਰ ਲੈਣਗੇ। ਬਾਰਾਂ ਸਾਲ ਦਾ ਸਮਾਂ ਬੜਾ ਲੰਮਾ ਹੁੰਦਾ, ਇਹ ਨਾ ਹੋਵੇ ਜੇ ਅਸੀਂ ਵੀ ਨਾ ਕਰੀਏ ਤੇ ਅਸੀਂ ਵੀ ਕਿਤੇ ਕਰਨਾ ਭੁੱਲ ਜਾਈਏ ਜਾਂ ਸਾਡੇ ਸਰੀਰ ਤੋਂ ਵੀ ਹੋਵੇ ਨਾ। ਉਹਨਾਂ ਕਿਸਾਨਾਂ ਦੀ ਗਹਿਰੀ ਬਾਤ ਸੁਣ ਕੇ ਕਹਿੰਦੇ ਸ਼ਿਵ ਜੀ ਕਿਸੇ ਰੁੱਖ ਤੇ ਜਾ ਕੇ ਥੱਲੇ ਬਹਿ ਗਏ ਤੇ ਸੋਚਣ ਲੱਗ ਪਏ ਕਿ ਵਾਕਈ ਬਾਰਾਂ ਸਾਲ ਬੜਾ ਲੰਮਾ ਸਮਾਂ ਹੁੰਦਾ। ਤੇ ਜਦੋਂ ਚੇਤਾ ਆਇਆ ਕਿ ਮੈਂ ਤੇ ਡਮਰੂ ਨਾਲ ਮੀਂਹ ਵਜਾਉਣਾ ਏ, ਤੇ ਕਿਤੇ ਇਹ ਨਾ ਹੋਵੇ ਬਾਰਾਂ ਸਾਲਾਂ 'ਚ ਮੈਨੂੰ ਡਮਰੂ ਭੁੱਲ ਜਾਵੇ ਵਜਾਉਣਾ, ਤੇ ਜਿਹੜੀ ਚੀਜ਼ ਦਾ ਡਰ ਪੈਦਾ ਹੁੰਦਾ ਉਹ ਛੇਤੀ ਨਾਲ ਹੋ ਜਾਂਦੀ, ਤੇ ਛੇਤੀ ਨਾਲ ਡਮਰੂ ਫੜਿਆ ਤੇ ਵਜਾਉਣਾ ਸ਼ੁਰੂ ਕਰ ਦਿੱਤਾ। ਅੱਖਾਂ ਬੰਦ ਕਰ ਲਈਆਂ, ਡਮਰੂ ਵਜਾਈ ਗਏ ਵਜਾਈ ਗਏ, ਮੀਂਹ ਧੜਾ ਧੜ ਪਈ ਗਿਆ। ਤੇ ਜਦੋਂ ਅੱਖਾਂ ਖੋਲੀਆਂ ਤੇ ਚਾਰ ਚੁਫੇਰੇ ਪਾਣੀ ਪਾਣੀ। ਤੇ ਜਦੋਂ ਵੇਖਿਆ ਕਿ ਇੰਨਾ ਮੀਂਹ ਪੈ ਗਿਆ ਤੇ ਭਵਾਂ ਕੇ ਡਮਰੂ ਮਾਰਿਆ ਕਿ ਜਦੋਂ ਸਾਰਾ ਕੁਝ ਕਹਿੰਦੇ ਤੂੰ ਹੀ ਕਰਨਾ ਤੇ ਮੈਨੂੰ ਡਮਰੂ ਕਿਉਂ ਫੜਾਇਆ ਹੈ? ਜਦੋਂ ਤੇਰੀ ਮੌਜ ਹੋਈ ਤੂੰ ਡਮਰੂ ਵਜਵਾ ਲੈਣਾ, ਮੀਂਹ ਪਵਾ ਲੈਣਾ, ਮੈਨੂੰ ਫਜ਼ੂਲ ਚ ਡਮਰੂ ਕਿਉਂ ਫੜਾਇਆ ਏ ਜਦੋਂ ਕਰਨ ਵਾਲਾ ਤੂੰ ਏ? ਜਿਹੜਾ ਗੁਰੂ ਨਾਨਕ ਦਾ ਕਰਤਾ ਪੁਰਖ ਏ, ਜਿਹੜਾ ਗੁਰੂ ਨਾਨਕ ਦਾ ਰਚਨਹਾਰ ਏ, ਸਿਰਜਣਹਾਰ ਏ, ਉਹਦੀ ਬਾਤ ਏ।
ਖੇਡ ਕੀ ਏ ਕਿ ਉਸ ਕਰਤਾ ਪੁਰਖ ਨੂੰ ਜਾਣਨਾ ਜ਼ਰੂਰੀ ਏ, ਉਸ ਕਰਤਾ ਪੁਰਖ ਦੇ ਰੰਗ ਨੂੰ ਜਾਣਨਾ ਜ਼ਰੂਰੀ ਏ। ਮਨੁੱਖ ਕਰਤਾ ਨਹੀਂ ਏ। ਆ ਮਾਵਾਂ ਕਹਿ ਦਿੰਦੀਆਂ ਤੈਨੂੰ ਮੈਂ ਨੌ ਮਹੀਨੇ ਪੇਟ 'ਚ ਰੱਖਿਆ, ਮਿਹਣਾ ਮਾਰ ਦਿੰਦੀਆਂ ਨਾ ਕਈ ਮਾਵਾਂ। ਤੇ ਅਸੀਂ ਪੁੱਛਦੇ ਹਾਂ ਉਹਨਾਂ ਮਾਤਾਵਾਂ ਤੋਂ ਕਿ ਹੇ ਮਾਤਾ, ਹੇ ਮੇਰੀਏ ਭੈਣੇ, ਤੇਰੇ ਕੋ ਅਜਿਹੀ ਕਿਹੜੀ ਸ਼ਕਤੀ ਏ ਕਿ ਤੂੰ ਪੇਟ 'ਚ ਰੱਖ ਸਕਦੀ ਏ? ਇਹ ਤੇ ਉਸ ਸਿਰਜਣਹਾਰ ਦੀ ਬਾਤ ਏ, ਉਹਨੇ ਤੈਨੂੰ ਇਹ ਮਹਿਮਾ ਦਿੱਤੀ ਏ, ਵਡਿਆਈ ਦਿੱਤੀ ਏ, ਤੇ ਉਹਦੇ ਰੰਗ 'ਚ ਹੀ ਤੇਰੇ ਪੇਟ 'ਚ ਵੀ ਉਹ ਬੱਚੇ ਦੀ ਪਾਲਣਾ ਕਰਦਾ ਏ। ਭਾਈ ਤੇਰੇ ਕੋ ਤੇ ਕੋਈ ਸ਼ਕਤੀ ਨਹੀਂ ਏ। ਇਸ ਜਗਤ ਦੇ ਵਿੱਚ ਕਿਸੇ ਕੋ ਕੋਈ ਨਹੀਂ ਏ, ਉਸ ਰਚਨਹਾਰ ਦੀ ਬਾਤ ਏ। ਮਨੁੱਖ ਕੋ ਤੇ ਬੜਾ ਥੋੜਾ ਜਿਹਾ ਕਰਮ ਏ ਕਿ ਇੱਛਾ ਕਰਨੀ, ਉਸ ਇੱਛਾ ਤੇ ਵਿਚਾਰ ਬਣਨੇ ਨੇ, ਫਿਰ ਕਰਮ 'ਚ ਉਤਰਨਾ ਤੇ ਕਰਮ ਨੂੰ ਸੇਵਾ 'ਚ ਜਾ ਲੈ ਕੇ ਜਾਣਾ, ਨਿਸ਼ਕਾਮ ਭਾਵ 'ਚ ਲੈ ਕੇ ਜਾਣਾ, ਸਮਰਪਣ 'ਚ ਲੈ ਕੇ ਜਾਣਾ, ਜੋ ਗੁਰੂ ਨਾਨਕ ਕਹਿੰਦੇ ਨੇ ਉਹਦੇ ਅਨੁਸਾਰ ਕਰਨਾ। ਤੇ ਜੇ ਆਪ ਜੀ ਐਵੇਂ ਹੀ ਕਰਤਾ ਬਣਦੇ ਗਏ, ਗ੍ਰਿਹਸਤ ਨੂੰ ਜੀਵਿਆ ਨਾ, ਇੱਕ ਦੂਜੇ ਦੀ ਸੇਵਾ 'ਚ ਨਾ ਉਤਰੇ, ਸਮਰਪਣ 'ਚ ਨਾ ਉਤਰੇ, ਤੇ ਫਿਰ ਹੋਣਾ ਪਤਾ ਕੀ ਇਹ ਮੰਗਾਂ ਨੇ ਬੜਾ ਕੁਝ ਕਰਵਾ ਦੇਣਾ। ਉਹ ਇੱਕ ਮਜ਼ਾਕ ਹੈ ਨਾ, ਕਹਿੰਦੇ ਪਤੀ ਪਤਨੀ ਲੜ ਪਏ। ਲੜ ਪਤਾ ਕਿਸ ਗੱਲੋਂ ਪਏ? ਪਤਨੀ ਨੇ ਪਤੀ ਨੂੰ ਰੋਟੀ ਪਕੜਾਈ ਤੇ ਵਿਚਾਰੀ ਘਿਓ ਪਾਉਣਾ ਭੁੱਲ ਗਈ, ਤੇ ਪਤੀ ਵੀ ਪ੍ਰੇਮ ਨਾਲ ਨਹੀਂ ਕਹਿ ਸਕਿਆ ਕਿ ਇਹਦੇ 'ਚ ਥੋੜਾ ਘਿਓ ਪਾ ਦੇ, ਤੇ ਗੁੱਸੇ 'ਚ ਆ ਕੇ ਦਬਕਾ ਮਾਰਿਆ ਕਿ ਤੈਨੂੰ ਅਕਲ ਨਹੀਂ, ਰੋਜ਼ ਦੱਸਣਾ ਪਊਗਾ, ਇਹਦੇ 'ਚ ਮਾਸਾ ਘਿਓ ਨਹੀਂ ਪਾ ਸਕਦੀ। ਤੇ ਮੰਦਾ ਬੋਲ ਗਿਆ, ਬੇਅੰਤ ਮੰਦਾ ਬੋਲ ਗਿਆ। ਪਤਨੀ ਨੂੰ ਵੀ ਗੁੱਸਾ ਆਇਆ, ਉਹਦੇ ਹੱਥ 'ਚ ਵੇਲਣਾ ਸੀ, ਉਹਨੇ ਵੇਲਣਾ ਹੀ ਮਾਰਿਆ ਮੱਥੇ 'ਚ। ਉਹ ਐਡਾ ਵੱਡਾ ਰੋਬੜਾ ਪੈ ਗਿਆ ਇੱਥੇ ਮੱਥੇ ਦੇ ਵਿੱਚ। ਮੰਗਣ ਘਿਓ ਡਿਆ ਸੀ, ਮਿਲ ਵੇਲਣਾ ਗਿਆ। ਤੇ ਰਸਤੇ 'ਚ ਤੁਰਿਆ ਜਾਂਦਾ ਏ ਤੇ ਗਾੜੀਓਂ ਅੱਗੋਂ ਇੱਕ ਮਿੱਤਰ ਮਿਲ ਪਿਆ, ਤੇ ਮਿੱਤਰ ਨੇ ਪੁੱਛਿਆ ਮੱਥੇ ਤੇ ਕੀ ਹੋਇਆ? ਤੇ ਬਹਾਨਾ ਕਰਦਾ ਏ ਉਹ ਨਾ ਮੈਂ ਡਿੱਗ ਪਿਆ ਤੇ ਇੱਥੇ ਸੱਟ ਲੱਗ ਗਈ, ਵੱਜ ਗਿਆ। ਤੇ ਮਿੱਤਰ ਕਹਿਣ ਲੱਗਾ ਇੱਥੇ ਘਿਓ ਲਾਉਣਾ ਸੀ। ਤੇ ਗਾੜੀਓਂ ਹੱਸ ਕੇ ਕਹਿਣ ਲੱਗਾ ਕਿ ਘਿਓ ਦੇ ਤੇ ਅੱਗੇ ਸਿਆਪੇ ਪਏ ਆ, ਘਿਓ ਹੀ ਇੰਨਾ ਨਿਕਲਿਆ। ਨਹੀਂ ਤੇ ਅਜਿਹਾ ਜੀਵਨ ਹੋਏਗਾ, ਨਹੀਂ ਤੇ ਲੜਦੇ ਘੁਲਦੇ ਕਲਾ ਕਲੇਸ਼ ਹੋਏਗੀ। ਆ ਸਤਿਗੁਰੂ ਨੇ ਸਾਨੂੰ ਸਿੰਘਣੀ ਬਖਸ਼ੀ ਹੈ ਨਾ, ਸਾਨੂੰ ਇਦਾਂ ਹੀ ਲੱਗਦਾ ਏ ਕਿ ਜਿਵੇਂ ਆ ਸਿੰਘ ਸਾਡੇ ਕੋਲ ਜੀਵਨ ਕਮਾਉਣ ਆਉਂਦੇ, ਇਹ ਵੀ ਜੀਵਨ ਹੀ ਕਮਾਉਣ ਆਈ ਏ।
ਤੇ ਜਿਵੇਂ ਸਿੰਘਾਂ ਨੂੰ ਕਈਆਂ ਨੂੰ ਸੇਵਾ ਬਖਸ਼ ਦਿੰਨੇ ਆ, ਸੇਵਾ ਤੂੰ ਕਰਨੀ ਏ, ਕਈ ਕਰਦੇ ਕਈ ਨਹੀਂ ਕਰਦੇ, ਇਦਾਂ ਹੀ ਇਹ ਵੀ ਕਰੇ ਨਾ ਕਰੇ ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਆ ਮਿੱਤਰ ਨੇ ਸਾਡੇ ਪਿੱਛੇ ਬੈਠੇ, ਇਹ ਇਲੈਕਟ੍ਰੀਸ਼ਨ ਦਾ ਕੰਮ ਕਰਦੇ, ਤੇ ਇੱਕ ਦਿਨ ਵਾਹਵਾ ਕਾਰਜ ਸੀ ਤੇ ਕਾਰਜ ਕਰਦੇ ਕਰਦੇ ਨਾ ਲੇਟ ਹੋ ਗਏ ਤੇ ਬਾਹਰ ਸੀ, ਤੇ ਅਸੀਂ ਇਹਨੂੰ ਫੋਨ ਕੀਤਾ ਕਿ ਅਸੀਂ ਦੋ ਤਿੰਨ ਜਾਣੇ ਆ ਤੇ ਤੂੰ ਪ੍ਰਸ਼ਾਦਾ ਬਣਾ ਦੇ, ਸਾਨੂੰ ਭੁੱਖ ਲੱਗੀ ਏ। ਇਹ ਜਿਹੜਾ ਘੋੜਾ ਏ, ਜਿਹੜਾ ਸਰੀਰ ਏ, ਪ੍ਰਸ਼ਾਦਾ ਮੰਗ ਰਿਹਾ ਏ। ਤੇ ਇਹਦਾ ਇੱਕ ਸੁਭਾਅ ਏ ਗੁਰੂ ਪਿਤਾ ਦੀ ਇਸ ਧੀ ਦਾ, ਇਹਨੂੰ ਕਹਿ ਕਹਿ ਕੇ ਅਜੇ ਹਟਾਉਣਾ ਪੈਂਦਾ ਕਿ ਪ੍ਰਸ਼ਾਦਾ ਗਰਮ ਗਰਮ ਦੇਣਾ, ਲੱਥਦਾ ਲੱਥਦਾ। ਤੇ ਆਵਾਜਾਈ ਸੰਗਤ ਦੀ ਬਹੁਤ ਜ਼ਿਆਦਾ ਹੋਣ ਕਰਕੇ ਇਹ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਫਿਰ ਰਸੋਈ 'ਚ ਹੀ ਰਹਿੰਦੀ ਏ। ਇਹ ਕਰਕੇ ਇਹਨੂੰ ਕਹੀਦਾ ਕਿ ਤੂੰ ਜਾਪ ਵੀ ਕਰਨੇ ਨੇ, ਕੋਈ ਨਹੀਂ ਪ੍ਰਸ਼ਾਦਾ ਪਕਾ ਲੈ, ਰੱਖ ਲੈ, ਹੈ ਨਾ, ਉਹਨਾਂ ਨੂੰ ਗਰਮ ਕਰਕੇ ਦੇ ਦੇ। ਸਵੇਰ ਦਾ ਪ੍ਰਸ਼ਾਦਾ ਛੇ ਸੱਤ ਵਜੇ ਦਾ ਬਣਿਆ, ਜੇ ਦਸ ਵਜੇ ਵਰਤਾਇਆ ਜਾਏਗਾ ਕੋਈ ਦਿੱਕਤ ਨਹੀਂ, ਵਿਆਹ ਨਹੀਂ ਦੇਣਾ ਕਿਸੇ ਨੂੰ। ਪਰ ਇਹਦਾ ਸੁਭਾਅ ਏ ਕਿ ਗਰਮ ਗਰਮ ਦੇਣਾ। ਤੇ ਅਸੀਂ ਘਰ ਆ ਗਏ, ਅਸੀਂ ਪੁੱਛਿਆ ਪ੍ਰਸ਼ਾਦਾ, ਕਹਿੰਦੀ ਪਹਿਲਾਂ ਤੁਸੀਂ ਬੈਠੋ ਉੱਥੇ ਤੇ ਮੈਂ ਲੈ ਕੇ ਆਉਣੀ। ਤੇ ਅਸੀਂ ਕੰਮ ਵਾਹਵਾ ਸੀ, ਅਸੀਂ ਦੋਵੇਂ ਜਾਣੇ ਕੰਮ ਲੱਗ ਗਏ, ਅਸੀਂ ਲਾਗੇ ਬੈਠੇ ਗੁਰਸਿੱਖ ਕੰਮ ਕਰਦੇ ਪਏ। ਤੇ ਅਸੀਂ ਇਹਨੂੰ ਕਿਹਾ ਫੇਰ ਕਿ ਪ੍ਰਸ਼ਾਦਾ ਭੁੱਖ ਲੱਗੀ ਬੜੀ, ਛਕਾ ਦੇ। ਤੇ ਇਹ ਸਾਨੂੰ ਕਹਿਣ ਲੱਗੀ ਕਿ ਨਹੀਂ ਤੁਸੀਂ ਠੰਡਾ ਕਰ ਦੇਣਾ, ਪਹਿਲਾਂ ਇੱਥੋਂ ਕੰਮ ਤੋਂ ਹਟੋ, ਵਿਹਲੇ ਹੋਵੋ ਤੇ ਫਿਰ ਕੰਮ ਮੁਕਾ ਲਓ, ਫਿਰ ਮੈਂ ਦੇਣੀ। ਤੇ ਅਸੀਂ ਥੋੜ੍ਹਾ ਕੁ ਚਿਰ ਬਹਿ ਕੇ ਤੇ ਅਸੀਂ ਇਹਨੂੰ ਹੀ ਸਿੰਘ ਨੂੰ ਕਿਹਾ ਕਿ ਲੱਗਦਾ ਏ ਅੱਜ ਉਹ ਪਿਆਰੇ ਨੇ ਨਾ, ਇਹਦੇ ਰੂਪ 'ਚ ਸਾਨੂੰ ਪ੍ਰਸ਼ਾਦਾ ਨਹੀਂ ਉਹ ਦੇਣਾ। ਅੱਜ ਉਹ ਲੱਗਦਾ ਚਾਹੁੰਦਾ ਏ ਕਿ ਆਪਣੀ ਸੇਵਾ ਜਿਹੜੀ ਏ ਆਪੇ ਕਰੋ। ਅੱਜ ਉਹ ਉੱਥੇ ਬਹਿ ਕੇ ਨਹੀਂ ਦੇਵੇਗਾ, ਇੱਥੇ ਬਹਿ ਕੇ ਦੇਵੇਗਾ। ਤੇ ਚੱਲ ਨਾ ਆਪਾਂ ਆਪੇ ਹੀ ਫੜ ਆਟਾ ਕੱਢ ਤੇ ਪਕਾਉਣੇ ਆ ਤੇ ਛਕਨੇ ਆ। ਉੱਥੇ ਲੱਗਦਾ ਏ ਅੱਜ ਉਹ ਬਹਾਨੇਬਾਜ਼ੀਆਂ ਜਿਹੀਆਂ ਕਰੀ ਜਾਂਦਾ। ਅਜੇ ਅਸੀਂ ਇਹ ਆਪੋ ਚੋਂ ਦੀ ਸਲਾਹ ਹੀ ਕਰਨ ਡਏ ਸੀ ਕਿ ਓਨੇ ਚਿਰ ਨੂੰ ਜਿਹੜਾ ਉੱਥੇ ਖਸਮ ਬੈਠਾ ਸੀ ਉਹ ਵੀ ਜਾਗ ਗਿਆ, ਜਾਂ ਉਹਨੂੰ ਪਤਾ ਲੱਗ ਗਿਆ, ਉਹ ਛੇਤੀ ਨਾਲ ਉੱਠਿਆ, ਆ ਕੇ ਆਟਾ ਕੱਢਿਆ ਤੇ ਪ੍ਰਸ਼ਾਦਾ ਪਕਾਉਣਾ ਸ਼ੁਰੂ ਕਰ ਦਿੱਤਾ। ਜਦੋਂ ਦਤਾਰ ਇੱਕ ਹੋਏ, ਦੇਣ ਵਾਲਾ ਇੱਕ ਏ, ਤੇ ਤੁਸੀਂ ਹੁਕਮ ਕਿਉਂ ਦਿੰਦੇ ਹੋ ਕਿ ਇਹਦੇ 'ਚ ਹੀ ਬਹਿ ਕੇ ਦਵੇ? ਕਿਸੇ 'ਚ ਵੀ ਦੇਵੇਗਾ, ਆਪ ਜੀ 'ਚ ਵੀ ਤੇ ਉਹ ਹੀ ਹੈ, ਕਿਉਂ ਨਹੀਂ ਦੇਵੇਗਾ? ਪਰ ਸਾਡੀਆਂ ਬੇਸਮਝੀਆਂ ਇਸ ਦਤਾਰ ਪਿਤਾ ਤੇ ਨਾ ਭਰੋਸੇ ਦੀ ਬਾਤ ਨੂੰ ਸਾਡੇ ਘਰ ਦੇ ਵਿੱਚ ਕਲਾ ਤੇ ਕਲੇਸ਼ ਤੇ ਲੜਾਈਆਂ ਨੂੰ ਜਨਮ ਦਿੰਦਾ ਹੈ। ਨਹੀਂ ਤੇ ਕੀ ਦਿੱਕਤ ਹੈ?
ਦਿੱਕਤ ਕੋਈ ਵੀ ਨਹੀਂ ਹੈ। ਆਪਣੇ ਪਿਤਾ ਦੇ ਨਾਲ ਇਸ ਜੀਵਨ ਨੂੰ ਬਿਤਾਉਣ ਆਏ ਹੋ, ਇਸ ਸੰਸਾਰ ਦੇ ਰੰਗ ਮਾਣਨ ਆਏ ਹੋ ਕਿ ਐਵੇਂ ਮਨ ਕਰਕੇ ਮੰਨਿਆ ਏ ਕਿ ਮੈਂ ਇਹਦੇ ਨਾਲ ਰਹਿਣਾ, ਮੈਂ ਉਹਦੇ ਨਾਲ ਰਹਿਣਾ, ਮੈਂ ਉਹਦੇ ਨਾਲ ਰਹਿਣਾ? ਕਿਹਦੇ ਨਾਲ ਰਹਿਣ ਆਏ ਹੋ? ਤੇ ਜੇ ਉਹਦੇ ਉਹਦੇ ਨਾਲ ਰਹਿਣ ਆਏ ਹੋ ਤੇ ਫਿਰ ਸੱਚ ਏ ਕਿ ਜੇ ਇਹਨਾਂ ਦੇ ਨਾਲ ਰਹਿਣਾ ਏ ਫਿਰ ਉਸ ਪ੍ਰਭੂ ਤੋਂ ਵਿਛੋੜਾ ਰਹੇਗਾ। ਫਿਰ ਸਮਝ ਲੈਣਾ, ਜੇ ਇਸੇ ਸੰਸਾਰ ਤੇ ਇਹਨਾਂ ਇਹਨਾਂ ਦੇ ਨਾਲ ਰਹਿਣਾ ਏ ਆਪਣੀ ਮੱਤ ਦੇ ਮੁਤਾਬਕ, ਫਿਰ ਉਸ ਪਿਆਰੇ ਤੋਂ ਵਿਛੋੜਾ ਰਹੇਗਾ, ਉਹ ਕਦੀ ਪ੍ਰਗਟ ਨਹੀਂ ਹੋਣ ਲੱਗਾ। ਤੇ ਜੇ ਸਭਨਾਂ ਦੇ ਵਿੱਚ ਉਹਨੂੰ ਮਹਿਸੂਸ ਕਰਕੇ, ਉਹਦੇ ਰੰਗ ਨੂੰ ਪਾ ਕੇ, ਸਤਿਗੁਰੂ ਦੀ ਬਾਣੀ ਦੇ ਅਨੁਸਾਰ ਉਸੇ ਨੂੰ ਸਮਝ ਕੇ ਉਹਦੇ ਨਾਲ ਰਹਿਣਾ ਹੈ, ਤੇ ਸੱਚ ਜਾਣਿਓ ਇੱਕ ਦਿਨ ਆਪ ਜੀ ਦੇ ਅੰਦਰ ਵੀ ਉਹੋ ਹੀ ਦਿਖਾਈ ਦੇਗਾ, ਦੂਜਾ ਕੋਈ ਨਹੀਂ ਹੈ। ਇਹ ਦੂਜੇ ਦਾ ਭਰਮ ਉਦੋਂ ਹੈ ਜਦੋਂ ਤੁਸੀਂ ਦੂਜੇ ਨੂੰ ਮੰਨਣਾ ਆਰੰਭ ਕਰਦੇ ਹੋ, ਨਹੀਂ ਤੇ ਨਹੀਂ। ਫਿਰ ਉਸ ਦੀਆਂ ਚੋਜਾਂ ਨੂੰ, ਉਸ ਦੀਆਂ ਖੇਡਾਂ ਨੂੰ ਖੇਡ ਜਾਣੀਏ ਭਾਈ। ਇਹ ਬੜੀ ਅਚਰਜ ਜੀ ਬਾਤ ਹੈ, ਆਪਣੇ ਪ੍ਰੀਤਮ ਦੇ ਨਾਲ ਰਹਿਣਾ ਹੈ ਸੰਸਾਰ।